ਗੁੱਡ ਨਿਊਜ਼ਾਂ ਆ ਰਹੀਆਂ ਵੀ ਠੀਕ ਆ, ਜਿੱਦਾਂ ਪਹਿਲੇ ਦਿਨ ਡਰ ਗਏ ਸੀ ਸਾਰੇ, ਤੇ ਮੈਂ ਕਿਹਾ ਸਵੇਰੇ ਮੈਂ ਜਾ ਕੇ, ਕਿਉਂਕਿ ਆ ਰਿਹਾ ਵੀ ਇੰਪਰੂਵ ਹੋ ਰਿਹਾ, ਤੇ ਇਦਾਂ ਹੀ ਰਵੇ ਮਹਾਰਾਜ ਵੀ ਹੁਣ ਜਲਦੀ ਤੋਂ ਜਲਦੀ ਜਵੰਦਾ ਕਾਇਮ ਹੋ ਜਾਵੇ। ਜਿੱਦਾਂ ਅਸੀਂ ਕੈਨੇਡਾ ਬੈਠੇ ਸੀ ਉੱਥੋਂ ਅਸੀਂ ਵੀ ਇੱਥੇ ਆਏ, ਹੁਣ ਮੈਂ ਕੱਲ੍ਹ ਹੀ ਆਇਆ, ਕੱਲ੍ਹ ਹੀ ਮੈਂ ਅੱਜ ਹੀ ਮੈਂ ਆ ਗਿਆ, ਰਾਤੀ ਪਹੁੰਚੇ ਸੀਗੇ ਪਿੰਡ।
ਤੇ ਅੱਜ ਹੀ ਆ ਗਏ।
ਕੈਨੇਡਾ ਤੋਂ ਵੀ ਬੈਠੇ ਹੋਏ ਅਸੀਂ news ਦੇਖੀ ਤੇ ਉੱਤਰਦੇ ਵੀ ਮੈਂ ਉਹ ਦੇ ਦੇਖਦਾ ਸੀ। ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ। ਚਾਰ ਪੰਜ ਸਾਲ ਤੋਂ ਲਗਾਤਾਰ ਤੁਸੀਂ ਸਾਰੇ ਜਾਣਦੇ ਕਿ ਜਿਹੜੇ ਵੈਡਿੰਗ ਰਿਸੈਪਸ਼ਨ ਜਾਂ ਜਿਹੜੀਆਂ ਰਿਸੈਪਸ਼ਨ ਹੋਈਆਂ ਉਹ 'ਚ ਰਾਜਵੀਰ ਜਵੰਦੇ ਦਾ ਪੂਰਾ ਨਾਂ ਗੂੰਜਦਾ ਸੀ। ਖੁਸ਼ ਮਜਾਜ ਪਰਸਨ ਤੇ ਬੜਾ ਬਿਜੀ ਪਰਸਨ, ਬਿਜੀ ਆਰਟਿਸਟ, ਬੜੀ ਗੁਰੂ ਮਹਾਰਾਜ ਦੀ ਕਿਰਪਾ। ਉਸੇ ਤਰ੍ਹਾਂ ਹੁਣ ਕਿਤੇ ਹੋ ਜਾਵੇ, ਜਿੱਦਾਂ ਮੇਜਰ ਐਕਸੀਡੈਂਟ ਹੋਇਆ, ਇਹ ਮੇਜਰ ਇੰਜਰੀ ਹੋਈ ਆ, ਉਹ 'ਚੋਂ ਗੁਰੂ ਮਹਾਰਾਜ ਇਹਨੂੰ ਬਾਹਰ ਕੱਢਣ। ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਹੈ। ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤਯਾਬ ਸੀਗਾ।
ਤਾਂ ਬਾਈ KS Makhan ਸਾਡੇ ਨਾਲ ਨੇ, ਹਾਲ ਜਾਣ ਕੇ ਆਏ ਨੇ ਅ, ਰਾਜਵੀਰ ਜਵੰਦਾ, ਗੱਲਬਾਤ ਕਰਦੇ ਹਾਂ। ਬਾਈ, ਮੈਂ ਨਾ ਅਕਸਰ ਗੱਲ ਕਰ ਰਿਹਾ ਸੀ ਜਦੋਂ ਸਾਰੇ ਗਾਇਕ ਭਾਈਚਾਰਾ ਆ ਰਿਹਾ ਸੀ, ਮੈਂ ਉਹਨਾਂ ਨੂੰ ਗੱਲ ਕਰ ਰਿਹਾ, ਮੈਂ ਕਿਹਾ ਕੁਛ ਕੁ ਸਿੰਗਰ ਨੇ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਂਦੇ ਨੇ ਅੱਜ ਦੇ ਟਾਈਮ 'ਚ, ਉਹਨਾਂ ਦੇ ਵਿੱਚੋਂ ਰਾਜਵੀਰ ਜਵੰਦਾ ਇੱਕ ਹੈ, ਸਟੇਜਾਂ ਦੀ ਸ਼ਾਨ ਬਣਦਾ ਹੈ, ਲਗਾਤਾਰ ਦਿਨ ਰਾਤ ਸ਼ੋਅ ਚੱਲ ਰਹੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹ ਬੰਦੇ ਨਾਲ ਜਦੋਂ ਟ੍ਰੈਜਡੀ ਹੁੰਦੀ ਹੈ, ਖਾਸ ਕਰਕੇ ਜਦੋਂ ਬੰਦਾ ਕਿਸੇ ਕੰਟਰੋਵਰਸੀ 'ਚ ਨਹੀਂ ਅੱਜ ਤੱਕ ਆਇਆ, ਬੜਾ ਸੋਬਰ ਜਾ ਰਹਿਣ ਵਾਲਾ।
ਬਿਲਕੁਲ, ਬਹੁਤ ਹੀ ਖੁਸ਼ ਮਜਾਜ ਪਰਸਨ ਤੇ ਬੜਾ ਬਿਜੀ ਪਰਸਨ, ਬਿਜੀ ਆਰਟਿਸਟ। ਮੈਂ ਜਿਹੜਾ ਵੀ ਸੋਸ਼ਲ ਮੀਡੀਆ ਵਾਲਾ ਮੇਰੇ ਨਾਲ ਗੱਲ ਕਰਦਾ, ਮੀਡੀਆ ਵਾਲਾ, ਮੈਂ ਉਹਨੂੰ ਦੱਸਦਾ ਵੀ ਬੜੀ ਗੁਰੂ ਮਹਾਰਾਜ ਦੀ ਕਿਰਪਾ। ਉਸੇ ਤਰ੍ਹਾਂ ਹੁਣ ਕਿਤੇ ਹੋ ਜਾਵੇ, ਜਿੱਦਾਂ ਮੇਜਰ ਐਕਸੀਡੈਂਟ ਹੋਇਆ, ਇਹ ਮੇਜਰ ਇੰਜਰੀ ਹੋਈ ਆ, ਉਹ 'ਚੋਂ ਗੁਰੂ ਮਹਾਰਾਜ ਇਹਨੂੰ ਬਾਹਰ ਕੱਢਣ। ਤੇ ਉਹਦੀ ਚਾਰ ਪੰਜ ਸਾਲ ਤੋਂ ਲਗਾਤਾਰ ਤੁਸੀਂ ਸਾਰੇ ਜਾਣਦੇ ਕਿ ਜਿਹੜੇ ਵੈਡਿੰਗ ਰਿਸੈਪਸ਼ਨ ਜਾਂ ਜਿਹੜੀਆਂ ਰਿਸੈਪਸ਼ਨ ਹੋਈਆਂ ਉਹ 'ਚ ਰਾਜਵੀਰ ਜਵੰਦੇ ਦਾ ਪੂਰਾ ਨਾਂ ਗੂੰਜਦਾ ਸੀ। ਤੇ ਐਂਡ 'ਤੇ ਇਹੀ ਕਹਿ ਸਕਦੇ ਕਿ ਮਹਾਰਾਜ ਹੁਣ ਉਹਨਾਂ ਨੂੰ ਛੇਤੀ ਤੋਂ ਛੇਤੀ ਸਿਹਤਯਾਬੀ ਬਖਸ਼ੇ।
ਬਾਈ, ਤੁਹਾਡੇ ਨਾਲ ਵੀ ਸ਼ੋਅ ਲਾਏ ਹੋਣਗੇ ਲਗਾਤਾਰ ਉੱਥੇ?
ਨਹੀਂ, ਮੈਂ ਆਪਾਂ ਕਦੀ ਕਲੈਬ ਜਾਂ ਇਕੱਠਿਆਂ ਨੇ ਨਹੀਂ ਕੀਤਾ, ਪਰ ਜਦੋਂ ਮੇਰੇ ਇਲਾਕੇ 'ਚ ਆਏ ਉਦੋਂ ਮੈਂ ਮਿਲਿਆ, ਜਾਂ ਜਿੱਥੇ ਵੀ ਕਿਤੇ ਉੱਦਾਂ ਇਕੱਠੇ ਹੋਏ ਪਤਾ ਲੱਗ ਜਾਂਦਾ ਕਿ ਯਾਰੀ ਕਿਤੇ ਰਿਕਾਰਡਿੰਗ 'ਤੇ ਇਕੱਠੇ ਹੋ ਗਏ, ਕਿਤੇ ਵੀਡੀਓ 'ਤੇ ਇਕੱਠੇ ਹੋ ਗਏ, ਤੇ ਬਹੁਤ ਵਧੀਆ ਢੰਗ ਨਾਲ ਮਿਲੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਦੀ ਇੱਦਾਂ ਲੱਗਾ ਨਹੀਂ ਵੀ ਅਸੀਂ ਕਦੀ ਮਿਲੇ ਨਹੀਂ ਜਾਂ ਘੱਟ ਮਿਲੇ ਆ, ਇੱਦਾਂ ਲੱਗਦਾ ਵੀ ਬੜੇ ਪੁਰਾਣੇ ਸੱਜਣ ਹੈ।
ਤੁਸੀਂ ਵੀ ਜਿੰਮ ਦੇ ਪੂਰੇ ਸ਼ੌਕੀਨ ਹੋ ਔਰ ਇਹ ਵੀ ਫਿਟਨੈਸ ਫਰੀਕ ਹੈ, ਤਾਂ ਹੀ ਕਿਹਾ ਜਾ ਰਿਹਾ ਕਿ ਹੁਣ ਲੜ ਰਿਹਾ ਹੈ।
ਹਾਂ, ਉਹ ਉਸ ਚੀਜ਼ ਨੇ ਉਹਨੂੰ ਬਚਾ ਲਿਆ।
ਜਿਹੜੀ ਹਾਲ ਹੁਣ ਤੱਕ ਦੀ ਸਟੋਰੀ ਆ, ਉਹ ਜੇ ਉਹ ਆਪ ਸ਼ੌਕੀਨ ਸੀ ਮਿਹਨਤ ਦਾ, ਪ੍ਰੈਕਟਿਸ ਦਾ, ਐਕਸਰਸਾਈਜ਼ ਦਾ, ਤੇ ਉਹ ਸਰਵਾਈਵ ਕਰ ਰਿਹਾ ਉਸ ਚੀਜ਼ ਨੂੰ, ਵੀ ਉਹਦੇ ਨਾਲ ਲੜਾਈ ਤਾਂ ਹੀ ਲੜ ਰਿਹਾ ਕਿ ਸਿਹਤਯਾਬ ਸੀਗਾ।
ਸਾਨੂੰ ਵੀ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਸਿੰਗਰ ਸਾਰੇ ਆ ਰਹੇ ਨੇ, ਕਿਉਂਕਿ ਇਹ ਔਖਾ ਦੇਖੋ ਖੁਸ਼ੀ ਤੇ ਤਾਂ ਕਹਿੰਦੇ ਨਾ ਬੰਦੇ ਨੂੰ ਬੁਲਾਉਣਾ ਪੈਂਦਾ ਜਦੋਂ ਕੋਈ, ਹਾਂ ਉੱਥੇ ਬੰਦਾ ਨਾ ਆਵੇ, ਪਰ ਜਦੋਂ ਕੋਈ ਦੁੱਖ ਦੀ ਘੜੀ ਆ ਉਦੋਂ ਸਾਰੇ ਆਪ ਆਉਣ।
ਹਾਂਜੀ, ਉੱਥੇ ਭਾਵੇਂ ਨਾ ਆਵੇ। ਹਾਂਜੀ, ਸਾਰੇ ਆ ਰਹੇ ਆ। ਮੈਂ ਸਾਰਾ ਨਿਊਜ਼ ਤੇ ਕੈਨੇਡਾ ਤੋਂ ਵੀ ਬੈਠੇ ਹੋਏ ਅਸੀਂ ਨਿਊਜ਼ ਦੇਖੀ ਤੇ ਉੱਤਰ ਦੇ ਵੀ ਮੈਂ ਉਹ ਦੇ- ਦੇਖਦਾ ਸੀ।
ਹੂੰ ਹੂੰ
ਮੈਨੂੰ ਫਰਾਂਸ ਉੱਥੇ ਮੇਰੀ ਸਟੇ ਸੀ, ਮੈਂ ਉੱਥੇ ਵੀ ਕੱਢ ਕੇ ਦੇਖਿਆ ਨਾ, ਤੇ ਵੀ ਕਿਉਂਕਿ ਮੇਜਰ news ਸੀਗੀ ਤੇ ਅ- ਆਪਣੇ ਭਰਾ ਲਈ ਵੀ ਸੋਚਣਾ ਤਾਂ ਪੈਂਦਾ ਹੀ ਆ ਜੀ। ਸੋ ਮਹਾਰਾਜ ਕਰੇ ਉਹਨਾਂ ਦਾ ਪਰਿਵਾਰ ਹੈ ਇੱਥੇ ਤੇ ਅਪ- ਸਿਹਤਯਾਬ ਹੋ ਕੇ ਆਪਣੇ ਪਰਿਵਾਰ ਵਿੱਚ ਜਾਣ, ਤੇ ਗੁੱਡ ਲੱਕ ਆ ਉਹਦੇ ਲਈ ਕਿ ਅ, ਉੱਥੋਂ ਪੋਜ਼ੀਟਿਵ ਵੇਵਸ ਆ ਰਹੀਆਂ। ਜਿੱਦਾਂ ਹੁਣ ਅਸੀਂ ਆਏ ਆ, ਸਾਰੇ ਆਰਟਿਸਟ ਆਏ, ਮੈਂ ਅ, ਦੇਖਦਾ ਨਿਊਜ਼ਾਂ ਵਿੱਚ ਵੀ, ਅੱਜ ਮੈਂ ਖੁਦ ਆ ਕੇ ਦੇਖ ਲਿਆ, ਪੋਲੀਟੀਸ਼ੀਅਨ ਲੋਕ ਵੀ ਆਏ, ਸਮਾਜ ਸੇਵੀ, ਆਰਟਿਸਟ ਤਾਂ ਆ ਹੀ ਰਹੇ ਆ ਤੇ ਆਉਣਾ ਵੀ ਚਾਹੀਦਾ ਜੀ, ਕਿਉਂਕਿ ਇੰਨਾ ਪੰਜਾਬ ਦਾ ਐਂਟਰਟੇਨਮੈਂਟ ਕਰ ਰਿਹਾ ਰਾਜਵੀਰ ਜਵੰਦਾ, ਮੇਨ ਸਟਰੀਮ ਦੇ ਵਿੱਚ ਮੇਨ ਕਤਾਰ 'ਚ ਆ ਕੇ ਸਾਡਾ ਭਰਾ ਖੜਾ, ਤੇ ਹੁਣ ਮਹਾਰਾਜ ਉਹਨਾਂ ਨੂੰ ਛੇਤੀ ਚੜ੍ਹਦੀ ਕਲਾ ਬਖਸ਼ਣ।
ਇੱਕ ਆਖਰੀ ਸਵਾਲ ਆ ਬਾਈ, ਪਰਿਵਾਰ ਨਾਲ ਤੁਸੀਂ ਮੁਲਾਕਾਤ ਕਰਕੇ ਆਏ, ਹੋਰ ਵੀ ਬਹੁਤ ਸਾਰੇ ਸਿੰਗਰ ਅੰਦਰ ਖੜੇ ਨੇ ਜਿਹੜੇ ਉਹਨਾਂ ਨਾਲ ਸ਼ੁਰੂ ਤੋਂ ਅ, ਪੰਜਾਬੀ ਯੂਨੀਵਰਸਿਟੀ ਤੋਂ ਪੜ੍ਹਦੇ ਰਹੇ ਨੇ।
ਹਾਂਜੀ ਹੈਗੇ। ਹਾਂ, ਉਹ ਇੱਥੇ ਕਈ ਉਹ ਸਾਰਾ ਕੇਂਦਰ ਇੱਕ ਬਣ ਜਾਂਦਾ ਨਾ, ਇੱਕ ਦੂਜੇ ਨੂੰ ਕਾਲ ਕਰਦੇ ਜਿੰਨੇ ਬੰਦੇ ਇੱਥੇ ਰਹਿੰਦੇ ਆ, ਤੇ ਇਦਾਂ ਹੀ ਹੁਣ ਸਾਨੂੰ ਗੁੱਡ ਨਿਊਜ਼ਾਂ ਆ ਰਹੀਆਂ ਵੀ ਠੀਕ ਆ, ਜਿੱਦਾਂ ਪਹਿਲੇ ਦਿਨ ਡਰ ਗਏ ਸੀ ਸਾਰੇ।
ਕਿਉਂਕਿ ਤੁਹਾਡੇ ਵਰਗੇ ਸੀਨੀਅਰ ਜਦੋਂ ਆਰਟਿਸਟ ਆਉਂਦੇ ਆ ਤਾਂ ਇੱਕ ਹੁੰਦਾ ਹੌਸਲਾ ਬੂਸਟ ਮਿਲਦਾ।
ਹਾਂ ਹੂੰ। ਹਾਂ ਹਾਂਜੀ, ਨਹੀਂ ਨਹੀਂ, ਉਹ ਸਾਰੇ ਆ ਰਹੇ ਆ, ਨਵੇਂ ਪੁਰਾਣੇ ਸੰਗ ਆ ਰਹੇ ਆ, ਜਿਹੜੇ ਰਹਿ ਗਏ ਕੋਈ ਕੰਮ 'ਚ ਬਿਜੀ ਹੁੰਦਾ।
ਹੂੰ ਹੂੰ
ਹੁਣ ਜਿੱਦਾਂ ਅਸੀਂ ਕੈਨੇਡਾ ਬੈਠੇ ਸੀ, ਉੱਥੋਂ ਅਹ, ਸ- ਅਸੀਂ ਵੀ ਇੱਥੇ ਆਏ।
ਅੱਛਾ,
ਹੁਣ ਮੈਂ ਕੱਲ੍ਹ ਹੀ ਆਇਆ, ਕੱਲ੍ਹ ਹੀ ਮੈਂ- ਅੱਜ ਹੀ ਮੈਂ ਆ ਗਿਆ, ਰਾਤੀ ਪਹੁੰਚੇ ਸੀਗੇ ਪਿੰਡ ਤੇ ਮੈਂ ਕਿਹਾ ਸਵੇਰੇ ਮੈਂ ਜਾ ਕੇ, ਕਿਉਂਕਿ ਅਹ, ਆ ਰਿਹਾ ਵੀ ਇੰਪਰੂਵ ਹੋ ਰਿਹਾ, ਤੇ ਇਦਾਂ ਹੀ ਰਵੇ ਮਹਾਰਾਜ ਵੀ ਹੁਣ ਜਲਦੀ ਤੋਂ ਜਲਦੀ ਜਵੰਦਾ ਕਾਇਮ ਹੋ ਜਾਵੇ।
ਤੇ ਅੱਜ ਹੀ ਆ ਗਏ। ਲਾਸਟ 'ਤੇ ਬਾਈ ਤੁਹਾਡੇ ਬੇਟੇ ਲਈ ਦੁਆਵਾਂ, ਬਹੁਤ ਜ਼ਿਆਦਾ ਮੁਬਾਰਕਬਾਦ ਤੁਹਾਨੂੰ ਏਕਮ ਦੇ ਲਈ, ਕਿਉਂਕਿ ਮੈਂ ਅੱਜ ਹੀ ਇੰਟਰਵਿਊ ਦੇਖ ਰਿਹਾ ਸੀ ਸਵੇਰੇ ਸਵੇਰੇ, ਉਸ ਨੂੰ ਕਬੱਡੀ ਦੇ ਵਿੱਚ ਵਧੀਆ ਪਰਫਾਰਮ ਕੀਤਾ।
ਹਾਂਜੀ ਹਾਂਜੀ, ਉਹ ਚਲੋ ਮਹਾਰਾਜ ਕਰੇ ਉਹ ਚੜ੍ਹਦੀ ਕਲਾ ਚ ਸਾਰੇ।
ਉਹ ਡੀਲ ਡੋਲ ਪੂਰਾ ਤੁਹਾਡੇ ਵਰਗਾ।
ਹਾਂਜੀ ਹਾਂਜੀ, ਤੇ ਫਿਰ ਕਰਾਂਗੇ ਇਹਦੇ ਲਈ ਗੱਲ।
ਹੂੰ ਜ਼ਰੂਰ, ਧੰਨਵਾਦ ਜੀ।
ਹਾਂ ਹਾਂਜੀ, Thank you very.
ਤਾਂ ਇਹ ਸਨ ਸਾਡੇ ਨਾਲ KS Makhan ਔਰ ਇਹ ਮਿਲ ਕੇ ਆਏ ਨੇ, ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, Fortis Mohali.